ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਲੜ ਲੱਗ ਸਕੇ, ਕਿਸੇ ਦਾ ਘਰ ਦੇ ਵਿੱਚੋਂ ਸ਼ਰਾਬ ਖਤਮ ਹੋ ਸਕੇ। ਜਦੋਂ ਕਿਸੇ ਦੇ ਘਰ ਵਿੱਚੋਂ ਸਾਧ ਸੰਗਤ ਜੀ ਸ਼ਰਾਬ ਖਤਮ ਹੋ ਜਾਂਦੀ ਹੈ ਤਾਂ ਸਾਧ ਸੰਗਤ ਜੀ ਉਹਨਾਂ ਦੇ ਘਰ ਵਾਲੇ ਸ਼ਰਾਬ ਪੀਣੀ ਛੱਡ ਦਿੰਦੇ ਹਨ, ਤਾਂ ਤੁਹਾਨੂੰ ਸੌ ਸੁੱਖ ਦਿੰਦੀ ਹੈ। ਜਦੋਂ ਤੁਸੀਂ ਕਿਸੇ ਦਾ ਭਲਾ ਕਰਦੇ ਹੋ, ਉਹ ਤੁਹਾਨੂੰ ਸੌ ਅਸੀਸਾਂ ਦਿੰਦਾ ਹੈ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਾਰ ਦਿੰਦੀਆਂ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਧੰਨ ਧੰਨ sant_baba ajit singh ji Hansali ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਕੌਤਕ ਅਤੇ ਉਹਨਾਂ ਦੇ ਬਚਨਾਂ ਦੇ ਕਰਾਮਾਤਾਂ ਨੂੰ। ਸਾਧ ਸੰਗਤ ਜੀ, ਅੱਜ ਵੀ ਅਸੀਂ ਤੁਹਾਨੂੰ ਇੱਕ ਉਹਨਾਂ ਦੇ ਬਚਨਾਂ ਦੀ ਕਰਾਮਾਤ ਬਾਰੇ ਦੱਸਾਂਗੇ ਕਿ ਕਿਵੇਂ ਇੱਕ ਭੈਣ ਦੇ ਪਤੀ ਦੀ ਜੜ੍ਹ ਤੋਂ ਹੀ ਸ਼ਰਾਬ ਦੀ ਆਦਤ ਨੂੰ ਉਹ ਬਾਬਾ ਜੀ ਦੇ ਬਚਨਾਂ ਨੇ ਕਿਵੇਂ ਖਤਮ ਕਰ ਦਿੱਤਾ। ਸਾਧ ਸੰਗਤ ਜੀ, ਬਾਬਾ ਜੀ ਨੇ ਸਿਰਫ ਦੋ ਹੀ ਗੱਲਾਂ ਕਹੀਆਂ ਸੀ, ਦੋ ਹੀ ਬੇਨਤੀਆਂ ਉਸ ਭੈਣ ਨੇ ਮੰਨ ਲਈਆਂ ਤੇ ਉਹ ਜ਼ਿੰਦਗੀ ਦੇ ਵਿੱਚ ਸੁੱਖ ਪਾ ਲਿਆ ਉਸਨੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, sant_baba ajit singh ji ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ sant_baba ajit singh ji Hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ।
ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਪੂਰਨ ਬ੍ਰਹਮ ਗਿਆਨੀ sant_baba ajit singh ji Hansali ਸਾਹਿਬ ਵਾਲੇ, ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਨੇ ਇੱਕ ਨਹੀਂ ਅਨੇਕਾਂ ਹੀ ਦੁਨੀਆ ਦਾ ਭਲਾ ਕੀਤਾ ਹੈ, ਅਨੇਕਾਂ ਹੀ ਸੰਗਤਾਂ ਦੇ ਕਾਰਜ ਰਾਸ ਕੀਤਾ ਨੇ, ਅਨੇਕਾਂ ਨੂੰ ਹੀ ਸਿੱਧੇ ਰਸਤੇ ਪਾਇਆ ਹੈ। ਸਾਧ ਸੰਗਤ ਜੀ, ਉਹਨਾਂ ਨੇ ਲੱਖਾਂ ਕਰੋੜਾਂ ਦੀ ਜ਼ਿੰਦਗੀ ਸਵਾਰੀ ਹੈ। ਅੱਜ ਵੀ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਭੈਣ ਆਪਣੇ ਦੋ ਬੱਚੇ ਲੈ ਕੇ ਮਹਾਂਪੁਰਸ਼ਾਂ ਜੀ ਦੇ ਕੋਲ ਆ ਗਈ। ਸਾਧ ਸੰਗਤ ਜੀ, ਉਹ ਮਹਾਂਪੁਰਸ਼ਾਂ ਜੀ ਕੋਲ ਆ ਕੇ ਬਹੁਤ ਵੈਰਾਗ ਕਰਨ ਲੱਗੀ। ਉਸਦਾ ਇੱਕ ਬੱਚਾ ਦਸ ਸਾਲ ਦਾ ਸੀ, ਇੱਕ ਬੱਚਾ ਉਸਦਾ ਪੰਜ ਸਾਲ ਦਾ ਸੀ ਤੇ ਇੱਕ ਉਸਦਾ ਘਰ ਦੇ ਵਿੱਚ ਇੱਕ ਪਤੀ ਸੀ, ਇੱਕ ਉਹ ਆਪ ਸੀ। ਉਹ ਚਾਰ ਜੀ ਸੀ ਘਰ ਦੇ। ਸਾਧ ਸੰਗਤ ਜੀ, ਜਦੋਂ ਉਹ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਮਹਾਂਪੁਰਸ਼ਾਂ ਜੀ ਕੋਲ ਆ ਕੇ ਅਰਦਾਸ ਬੇਨਤੀ ਕਰਨ ਲੱਗੀ, ਉਹ ਬਹੁਤ ਉੱਚੀ ਉੱਚੀ ਰੋਣ ਲੱਗ ਪਈ। ਕਹਿੰਦੀ, ਮਹਾਂਪੁਰਸ਼ ਜੀ, ਮੈਂ ਬਹੁਤ ਦੁਖੀ ਹਾਂ, ਮੇਰਾ ਘਰ ਉੱਜੜ ਗਿਆ ਹੈ, ਮੈਂ ਕੀ ਕਰਾਂ? ਮਹਾਂਪੁਰਸ਼ ਜੀ ਕਹਿੰਦੇ, ਭਾਈ ਪਹਿਲਾਂ ਤੋਂ ਤੁਸੀਂ ਚੁੱਪ ਕਰੋ। ਸਾਧ ਸੰਗਤ ਜੀ, ਤੁਸੀਂ ਵੈਰਾਗ ਕਰਨਾ ਬੰਦ ਕਰੋ ਤੇ ਹੌਲੀ ਹੌਲੀ ਤੁਸੀਂ ਸਾਰੀ ਗੱਲ ਦੱਸੋ, ਭਾਈ ਤੈਨੂੰ ਕਿਸ ਚੀਜ਼ ਦਾ ਦੁੱਖ ਹੈ? ਤਾਂ ਉਸ ਭੈਣ ਨੇ ਦੱਸਿਆ ਕਿ ਮਹਾਂਪੁਰਸ਼ ਜੀ, ਮੇਰੇ ਦੋ ਬੱਚੇ ਨੇ, ਸਾਡੀ ਵੀਹ ਕਿੱਲੇ ਪੈਲੀ ਸੀ ਤੇ ਮੇਰੇ ਪਤੀ ਨੇ ਉਹ ਸ਼ਰਾਬ ਪੀ ਪੀ ਕੇ ਨਸ਼ੇ ਦੇ ਵਿੱਚ ਉਹ ਪਾਣੀ ਦੀ ਤਰ੍ਹਾਂ ਰੋੜ੍ਹ ਦਿੱਤੀ ਹੈ। ਹੁਣ ਸਾਡੇ ਕੋਲ ਸਿਰਫ ਚਾਰ ਕਿੱਲੇ ਹੀ ਬਚੇ ਨੇ। ਉਹ ਹਰ ਰੋਜ਼ ਸ਼ਰਾਬ ਪੀ ਕੇ ਘਰੇ ਆਉਂਦਾ ਹੈ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਵੀ ਹੈ। ਜੇ ਮੈਂ ਕੋਈ ਗੱਲ ਕਹਿੰਦੀ ਹਾਂ ਤਾਂ ਮੈਨੂੰ ਕੁੱਟਣ ਲੱਗ ਜਾਂਦਾ ਹੈ, ਜਿਸ ਨਾਲ ਬੱਚੇ ਦੇਖ ਕੇ ਡਰ ਜਾਂਦੇ ਨੇ ਤੇ ਬੱਚੇ ਬਹੁਤ ਤੰਗ ਹੋ ਜਾਂਦੇ ਨੇ। ਮਹਾਂਪੁਰਸ਼ ਜੀ, ਮੈਂ ਲੁੱਟੀ ਗਈ ਹਾਂ, ਮੇਰੇ ਤੇ ਰਹਿਮ ਕਰੋ, ਮੇਰੇ ਤੇ ਸਮੱਤ ਬਖਸ਼ੋ, ਕਿਰਪਾ ਕਰੋ ਮੇਰੇ ਤੇ, ਮੇਰਾ ਘਰ ਬਚਾ ਲਓ। ਮਹਾਂਪੁਰਸ਼ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ, ਵਾਹਿਗੁਰੂ ਜੀ ਭਲੀ ਕਰਨਗੇ। ਮਹਾਂਪੁਰਸ਼ਾਂ ਜੀ ਨੇ ਇੰਨੀ ਗੱਲ ਬੀਬੀ ਨੂੰ ਕਹੀ, ਕਹਿੰਦੇ ਭਾਈ ਵਾਹਿਗੁਰੂ ਜੀ ਭਲੀ ਕਰੇਗਾ। ਮਹਾਂਪੁਰਸ਼ ਜੀ ਕਹਿੰਦੇ ਭਾਈ, ਤਾਂ ਬੀਬੀ ਨੇ ਪੁੱਛਿਆ, ਭੈਣ ਨੇ ਉਸਨੇ ਪੁੱਛਿਆ ਕਿ ਬਾਬਾ ਜੀ, ਮੇਰਾ ਘਰ ਵਾਲਾ ਵੀ ਕਦੀ ਸ਼ਰਾਬ ਪੀਣੀ ਬੰਦ ਕਰ ਦੇਵੇਗਾ? ਉਹ ਵੀ ਇਸ ਆਦਤ ਨੂੰ ਛੱਡ ਦੇਵੇਗਾ? ਮਹਾਂਪੁਰਸ਼ ਜੀ ਕਹਿੰਦੇ ਭਾਈ, ਦੇਖਿਆ ਜਾਵੇ ਤੇ ਇਸ ਦੇ ਸੌ ਤਰੀਕੇ ਨੇ ਜਿਸ ਨਾਲ ਛੱਡੀ ਜਾ ਸਕਦੀ ਹੈ, ਜੇ ਤੁਸੀਂ ਭਰੋਸਾ ਰੱਖਦੇ ਹੋ। ਜੇ ਦੇਖਿਆ ਜਾਵੇ ਤਾਂ ਇਸ ਦਾ ਕੋਈ ਇਲਾਜ ਨਹੀਂ ਹੈ, ਇਸ ਤੋਂ ਬਿਮਾਰੀਆਂ ਹੀ ਲੱਗਣੀਆਂ ਨੇ, ਕਿਉਂਕਿ ਜ਼ਿਆਦਾ ਪੀਣ ਦੇ ਨਾਲ ਬਿਮਾਰੀਆਂ ਹੀ ਘੇਰਾ ਪਾਉਂਦੀਆਂ ਨੇ, ਜਿਸ ਦੇ ਨਾਲ ਲੀਵਰ ਫੇਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਤਾਂ ਬੀਬੀ ਬਹੁਤ ਬੈਰਾਗ ਕਰਨ ਲੱਗੀ, ਕਹਿੰਦੀ ਮਹਾਂਪੁਰਸ਼ ਜੀ, ਮੇਰਾ ਘਰ ਬਚਾ ਲਓ, ਮੇਰੇ ਦੋ ਛੋਟੇ ਛੋਟੇ ਬੱਚੇ, ਹਜੇ ਤਾਂ ਇਹ ਛੋਟੇ ਨੇ, ਕੱਲ੍ਹ ਨੂੰ ਇਹਨਾਂ ਨੇ ਵੱਡੇ ਵੀ ਹੋਣਾ ਹੈ, ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਹੈ, ਮੈਂ ਕਿੱਥੋਂ ਇਹਨਾਂ ਨੂੰ ਪੜ੍ਹਾਵਾਂ ਲਿਖਾਵਾਂਗੀ ਜੇ ਮੇਰੇ ਘਰ ਵਾਲਾ ਇਸੇ ਤਰ੍ਹਾਂ ਹੀ ਆਪਣੇ ਘਰ ਦੀ ਸਾਰੀ ਪੈਲੀ ਸ਼ਰਾਬ ਅਤੇ ਨਸ਼ੇ ਦੇ ਵਿੱਚ ਰੋੜ੍ਹੀ ਗਿਆ। ਤਾਂ ਮਹਾਂਪੁਰਸ਼ ਜੀ ਕਹਿੰਦੇ ਭਾਈ, ਦੋ ਬੇਨਤੀਆਂ ਮੰਨ ਲੈਣਾ। ਤਾਂ ਮਹਾਂਪੁਰਸ਼ ਜੀ ਨੇ ਭਾਈ ਪਹਿਲੀ ਬੇਨਤੀ ਕਹੀ ਕਿ ਬੀਬਾ, ਜਦੋਂ ਵੀ ਤੇਰਾ ਪਤੀ ਘਰੇ ਆਵੇ ਤਾਂ ਉਸ ਨੂੰ, ਚਾਹੇ ਸ਼ਰਾਬ ਪੀ ਕੇ ਘਰੇ ਆਵੇ, ਤੂੰ ਉਸ ਨੂੰ ਕੁਝ ਨਹੀਂ ਬੋਲਣਾ, ਤੂੰ ਬਿਲਕੁਲ ਚੁੱਪ ਰਹਿਣਾ ਹੈ। ਤੂੰ ਉਸ ਨੂੰ ਜੋ ਮੰਗਦਾ ਹੈ ਉਹ ਦੇਣਾ ਹੈ, ਤੂੰ ਉਸ ਨੂੰ ਰੋਟੀ ਦੇਣੀ ਹੈ, ਪਾਣੀ ਦੇਣਾ ਹੈ, ਤੂੰ ਉਸ ਨੂੰ ਕੁਝ ਨਹੀਂ ਕਹਿਣਾ। ਕਹਿੰਦੀ ਸੱਤ ਬਚਨ ਬਾਬਾ ਜੀ। ਦੂਸਰੀ ਬੇਨਤੀ ਬਾਬਾ ਜੀ ਨੇ ਦੂਸਰਾ ਬਚਨ ਇਹ ਕੀਤਾ ਭਾਈ, ਕਹਿੰਦੇ ਬੀਬਾ, ਤੂੰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਤੂੰ ਸਵਾ ਘੰਟਾ ਮੂਲ ਮੰਤਰ ਦਾ ਜਾਪ ਕਰਨਾ ਹੈ। ਕੋਲ ਤੂੰ ਇੱਕ ਗਿਲਾਸ ਦੇ ਵਿੱਚ ਢੱਕ ਕੇ ਜਲ ਰੱਖ ਲੈਣਾ ਹੈ ਤੇ ਸਾਰਾ ਧਿਆਨ ਤੇਰਾ ਜਲ ਵਿੱਚ ਹੋਣਾ ਚਾਹੀਦਾ ਹੈ। ਤੂੰ ਮੂਲ ਮੰਤਰ ਦਾ ਜਾਪ ਇਸ ਤਰ੍ਹਾਂ ਕਰਨਾ ਹੈ ਕਿ ਤੇਰੇ ਘਰ ਵਾਲੇ ਤੱਕ ਆਵਾਜ਼ ਨਾ ਪਹੁੰਚੇ ਤੇ ਤੂੰ ਹੌਲੀ ਹੌਲੀ ਬੋਲ ਕੇ ਮੂਲ ਮੰਤਰ ਦਾ ਜਾਪ ਕਰਨਾ ਹੈ। ਤੂੰ ਉਸ ਦੇ ਵਿੱਚ ਆਪਣੀਆਂ ਅੱਖਾਂ ਬੰਦ ਨਹੀਂ ਕਰਨੀਆਂ, ਆਸੇ ਪਾਸੇ ਵੀ ਧਿਆਨ ਰੱਖਣਾ ਹੈ, ਜੋ ਕਿ ਤੇਰੇ ਪਤੀ ਨੂੰ ਪਤਾ ਨਾ ਲੱਗ ਸਕੇ ਕਿ ਤੂੰ ਬਾਣੀ ਦਾ ਜਾਪ ਕਰ ਰਹੀ ਹੈ। ਜਦੋਂ ਉਹ ਸੁੱਤਾ ਪਿਆ ਹੋਵੇ, ਤੂੰ ਉਸ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਇਹ ਕੰਮ ਕਰਨਾ ਹੈ। ਭਾਈ, ਤੂੰ ਇਹ ਸਵਾ ਮਹੀਨਾ ਕਰਨਾ ਹੈ, ਮੀਨਸ ਕਿ ਚਾਲੀ ਦਿਨ ਕਰਨਾ ਹੈ। ਚਾਲੀ ਦਿਨਾਂ ਤੋਂ ਬਾਅਦ ਫਿਰ ਮੈਨੂੰ ਦੱਸਣਾ ਕਿ ਤੇਰਾ ਪਤੀ ਸ਼ਰਾਬ ਛੱਡੀ ਹੈ ਕਿ ਨਹੀਂ ਛੱਡੀ।
ਤਾਂ ਮਹਾਂਪੁਰਸ਼ਾਂ ਜੀ ਨੇ ਕਿਹਾ, ਭਾਈ ਤੂੰ ਇਸੇ ਤਰ੍ਹਾਂ ਕਰ, ਫਿਰ ਤੂੰ ਮੈਨੂੰ ਆ ਕੇ ਦੱਸਣਾ। ਇਸੇ ਤਰ੍ਹਾਂ ਹੀ ਭਾਈ ਉਹ ਬੀਬੀ ਨੇ, ਉਹ ਭੈਣ ਨੇ ਬਾਬਾ ਜੀ ਦਾ ਸ਼ੁਕਰੀਆ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਜੀ ਆ ਕੇ ਆ ਕੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਕੇ ਉਸਨੇ ਅਗਲੇ ਦਿਨ ਤੋਂ ਹੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਉਸਨੇ ਸਵਾ ਘੰਟਾ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ। ਤਾਂ ਜਦੋਂ ਉਸ ਭੈਣ ਨੇ ਪੁੱਛਿਆ ਸੀ ਬਾਬਾ ਜੀ ਨੂੰ, ਬਾਬਾ ਜੀ ਮੈਂ ਜਲ ਦਾ ਕੀ ਕਰਾਂ? ਮਹਾਂਪੁਰਸ਼ ਜੀ ਕਹਿੰਦੇ, ਭਾਈ ਜਦੋਂ ਵੀ ਉਹ ਪਾਣੀ ਮੰਗੇ ਤਾਂ ਉਸਨੂੰ ਜਲ ਦੇਣਾ ਦੇ ਦੇਣਾ ਹੈ, ਅੱਗੇ ਵਾਹਿਗੁਰੂ ਜੀ ਮਿਹਰ ਕਰਨਗੇ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ। ਭਾਈ ਉਸ ਬੀਬੀ ਨੇ ਅੰਮ੍ਰਿਤ ਵੇਲੇ ਤੇ ਸਵਾ ਘੰਟਾ ਮੂਲ ਮੰਤਰ ਦਾ ਜਾਪ ਕਰਦੀ ਹੀ ਸੀ ਅਤੇ ਸਾਧ ਸੰਗਤ ਜੀ ਜਦੋਂ ਵੀ ਉਸਨੂੰ ਦਿਨ ਦੇ ਵਿੱਚ ਟਾਈਮ ਮਿਲਦਾ ਸੀ, ਕਦੇ ਅੱਧਾ ਘੰਟਾ, ਕਦੇ ਦੋ ਘੰਟੇ, ਕਦੇ ਚਾਰ ਘੰਟੇ, ਉਹ ਉਸ ਵੇਲੇ ਵੀ ਮੂਲ ਮੰਤਰ ਦਾ ਜਾਪ ਕਰਦੀ ਸੀ ਜਦੋਂ ਉਸਦਾ ਪਤੀ ਘਰ ਨਹੀਂ ਸੀ ਹੁੰਦਾ। ਤਾਂ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਟਾਈਮ ਬੀਤਦਾ ਗਿਆ, ਸਵਾ ਮਹੀਨਾ ਪੂਰਾ ਹੋ ਗਿਆ। ਉਸਨੇ ਸਵਾ ਮਹੀਨਾ ਜਿਸ ਦਿਨ ਪੂਰਾ ਹੋਣਾ ਸੀ, ਉਸਦਾ ਪਾਠ ਦੀ ਸਮਾਪਤੀ ਸੀ, ਉਸਨੇ ਦੇਗਾਂ ਸਜਾ ਕੇ ਸਾਧ ਸੰਗਤ ਜੀ ਉਹ ਗੁਰੂ ਘਰ ਜਾ ਕੇ ਉਸਨੇ ਅਰਦਾਸ ਕਰਵਾ ਦਿੱਤੀ। ਤਾਂ ਸਾਧ ਸੰਗਤ ਜੀ ਜਦੋਂ ਉਹ ਘਰ ਵਾਪਸ ਆਈ ਤਾਂ ਉਸਦਾ ਪਤੀ ਉਸਨੂੰ ਕਹਿੰਦਾ ਕਿ ਮੈਂ ਅੰਮ੍ਰਿਤ ਛਕਣਾ ਹੈ। ਉਸਨੂੰ ਲੱਗਿਆ ਕਿ ਇਸਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੈ ਤਾਂ ਕਰਕੇ ਇਹ ਇਸ ਤਰ੍ਹਾਂ ਬੋਲ ਰਿਹਾ ਹੈ। ਪਰ ਸਾਧ ਸੰਗਤ ਜੀ ਜਦੋਂ ਉਸਨੂੰ ਪਤਾ ਲੱਗਾ ਕਿ ਇਹ ਸੂਫੀ ਹੈ, ਇਸਨੇ ਸ਼ਰਾਬ ਨਹੀਂ ਪੀਤੀ ਹੈ, ਤਾਂ ਉਹ ਸੁਣ ਕੇ ਹੈਰਾਨ ਹੋ ਗਈ। ਉਹ ਕਹਿੰਦੀ, ਮਹਾਰਾਜ ਜੀ ਇਹ ਤਾਂ ਚਮਤਕਾਰ ਹੋ ਗਿਆ। ਤਾਂ ਸਾਧ ਸੰਗਤ ਜੀ ਉਸਨੇ ਕਿਹਾ, ਠੀਕ ਹੈ, ਤੁਸੀਂ ਅੰਮ੍ਰਿਤ ਛਕ ਲਓ। ਤੇ ਇਸੇ ਤਰ੍ਹਾਂ ਹੀ ਭਾਈ ਉਹ ਫਿਰ ਅਗਲੇ ਦਿਨ ਆਪਣੇ ਪਤੀ ਨੂੰ ਬਿਨਾਂ ਦੱਸੇ ਮਹਾਂਪੁਰਸ਼ਾਂ ਜੀ ਦੇ ਡੇਰੇ ਆ ਗਈ, ਹੰਸਾਲੀ ਸਾਹਿਬ। ਸਾਧ ਸੰਗਤ ਜੀ ਜਦੋਂ ਉਹ ਮਹਾਂਪੁਰਸ਼ਾਂ ਜੀ ਕੋਲ ਖੁਸ਼ੀ-ਖੁਸ਼ੀ ਗਈ ਤਾਂ ਮਹਾਂਪੁਰਸ਼ ਜੀ ਮੁਸਕਰਾਉਣ ਲੱਗੇ, ਕਹਿੰਦੇ, ਭਾਈ ਫਿਰ ਕੀ ਹੋਇਆ?
ਕਹਿੰਦੀ, ਮਹਾਂਪੁਰਸ਼ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਹੈ, ਤੁਸੀਂ ਮੇਰਾ ਘਰ ਬਚਾ ਲਿਆ, ਤੁਸੀਂ ਮੇਰੇ ਬੱਚਿਆਂ ਦੀ ਜ਼ਿੰਦਗੀ ਬਚਾ ਲਈ। ਤੇ ਮੇਰਾ ਪਤੀ ਕਹਿੰਦਾ ਮੈਂ ਅੰਮ੍ਰਿਤ ਛਕਣਾ ਹੈ। ਕਹਿੰਦੇ, ਭਾਈ ਫਿਰ ਛਕਾ ਦਿਓ। ਕਹਿੰਦੇ, ਭਾਈ ਉਸ ਨੂੰ ਵੀ ਅੰਮ੍ਰਿਤ ਛਕਾਓ ਤੇ ਤੁਸੀਂ ਵੀ ਅੰਮ੍ਰਿਤ ਛਕ ਲਓ, ਸਾਰਾ ਪਰਿਵਾਰ ਅੰਮ੍ਰਿਤ ਛਕ ਲਓ। ਉਹਨਾਂ ਨੇ ਇਸੇ ਤਰ੍ਹਾਂ ਹੀ ਭਾਈ ਫਿਰ ਦੋ ਚਾਰ ਦਿਨਾਂ ਨੂੰ ਸਾਧ ਸੰਗਤ ਜੀ ਵਿਸਾਖੀ ਸੀ, ਉਸਨੇ ਫਿਰ ਤੇਰਾਂ ਅਪ੍ਰੈਲ ਵਾਲੇ ਦਿਨ ਗੁਰੂ ਘਰ ਜਾ ਕੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ। ਤੇ ਤਾਂ ਸਾਧ ਸੰਗਤ ਜੀ ਉਹਨਾਂ ਦਾ ਖੁਸ਼ੀ ਵਾਲਾ ਪਰਿਵਾਰ ਹੋ ਗਿਆ, ਉਹਨਾਂ ਦੇ ਪਰਿਵਾਰ ਵਿੱਚ ਸੁੱਖ ਆ ਗਏ, ਖੁਸ਼ਹਾਲੀ ਆ ਗਈ। ਤਾਂ ਸਾਧ ਸੰਗਤ ਜੀ ਉਹ ਹਰ ਵੇਲੇ ਹੁਣ ਹਰ ਰੋਜ਼ ਪਾਠ ਕਰਦੀ ਹੈ। ਉਸਨੂੰ ਗੁਰੂ ਮਹਾਰਾਜ ਜੀ ਤੇ ਇੰਨਾ ਭਰੋਸਾ ਹੋ ਗਿਆ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਕਹਿੰਦੇ ਜਿਹੜਾ ਸੱਚੇ ਮਨ ਦੇ ਨਾਲ ਇਕਾਗਰ ਚਿੱਤ ਹੋ ਕੇ ਗੁਰੂ ਮਹਾਰਾਜ ਜੀ ਤੇ ਭਰੋਸਾ ਰੱਖਦਾ ਹੈ, ਉਹਨਾਂ ਦੇ ਸਭ ਕੁਝ ਛੱਡ ਦਿੰਦਾ ਹੈ ਕਿ ਮਹਾਰਾਜ ਜੀ ਹੁਣ ਤੁਸੀਂ ਹੀ ਕਰਨਾ ਹੈ, ਤਾਂ ਵਾਹਿਗੁਰੂ ਜੀ ਨੂੰ ਵੀ ਫਿਰ ਉਸ ਦੀ ਅਰਦਾਸ ਸੁਣਨੀ ਪੈਂਦੀ ਹੈ, ਉਸ ਦੀ ਝੋਲੀ ਵਿੱਚ ਖੈਰ ਪਾਉਣੀ ਪੈਂਦੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਗੁਰੂ ਮਹਾਰਾਜ ਜੀ ਅੱਗੇ ਵੀ ਮੱਥਾ ਟੇਕਦੇ ਹਾਂ, ਉੱਥੇ ਵੀ ਅਰਦਾਸਾਂ ਕਰਦੇ ਹਾਂ, ਤੇ ਅਸੀਂ ਕਦੇ ਬਾਬਿਆਂ ਕੋ, ਕਦੇ ਕਿਤੇ ਹੋਰ ਅਸੀਂ ਭਟਕਦੇ ਹਾਂ, ਫਿਰ ਗੁਰੂ ਮਹਾਰਾਜ ਜੀ ਉਹਨਾਂ ਦੀ ਅਰਦਾਸ ਪੂਰੀ ਨਹੀਂ ਕਰਦੇ। ਕਹਿੰਦੇ ਹਨ, ਇੱਕ ਗੁਰੂ ਨੂੰ ਮੰਨੋ ਭਾਈ, ਇੱਕ ਅੱਗੇ ਅਰਦਾਸ ਕਰੋ, ਤੁਹਾਨੂੰ ਸੁੱਖ ਹੀ ਸੁੱਖ ਮਿਲਣਗੇ। ਸਾਧ ਸੰਗਤ ਜੀ, ਇਹ ਸੱਚਾਈ ਹੈ ਕਿ ਗੁਰੂ ਮਹਾਰਾਜ ਦੇ ਘਰੇ ਕੀ ਨਹੀਂ ਹੈ, ਸਭ ਕੁਝ ਹੈ। ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਫਰਮਾਨ ਕਰਦੇ ਨੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਕਹਿੰਦੇ ਗੁਰੂ ਮਹਾਰਾਜ ਦੇ ਘਰ ਕੀ ਨਹੀਂ, ਉਹ ਤੇ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦੇ ਨੇ, ਇਹ ਤਾਂ ਸਿਰਫ ਇੱਕ ਸ਼ਰਾਬ ਛਡਾਉਣੀ ਸੀ। ਸਾਧ ਸੰਗਤ ਜੀ, ਇੰਨੀ ਕੁ ਬੇਨਤੀਆਂ ਕਬੂਲ ਕਰਨਾ ਜੀ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਸ ਭੈਣ ਦਾ ਪਰਿਵਾਰ ਸੁੱਖਾਂ ਨਾਲ ਭਰ ਗਿਆ। ਤਾਂ ਉਸ ਦੇ ਪਤੀ ਨੇ ਹੌਲੀ ਹੌਲੀ ਸਾਧ ਸੰਗਤ ਜੀ ਜਿਹੜੀ ਜ਼ਮੀਨ ਉਸਨੇ ਸ਼ਰਾਬ ਦੇ ਵਿੱਚ ਰੋੜ੍ਹ ਦਿੱਤੀ ਸੀ, ਨਸ਼ੇ ਦੇ ਵਿੱਚ ਰੋੜ੍ਹ ਦਿੱਤੀ ਸੀ, ਸਾਧ ਸੰਗਤ ਜੀ ਉਸਨੇ ਫਿਰ ਹੌਲੀ ਹੌਲੀ ਕਰਕੇ ਸਮਾਂ ਬੀਤਦਾ ਗਿਆ, ਉਸਨੇ ਬਹੁਤ ਮਿਹਨਤ ਕੀਤੀ ਤੇ ਉਹ ਵੀ ਗੁਰੂ ਮਹਾਰਾਜ ਜੀ ਦੇ, ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਜਾਣ ਲੱਗ ਪਿਆ। ਤੇ ਸਾਧ ਸੰਗਤ ਜੀ, ਉਸਨੇ ਹੌਲੀ ਹੌਲੀ ਕਰਕੇ ਆਪਣੀ ਪੈਲੀ ਚਾਲੀ ਕਿੱਲੇ ਬਣਾ ਲਈ। ਸਾਧ ਸੰਗਤ ਜੀ, ਤੇ ਉਹ ਹੁਣ ਹਰ ਟਾਈਮ ਪਰਿਵਾਰ ਖੁਸ਼ੀ ਰਹਿੰਦਾ ਹੈ ਤੇ ਗੁਰੂ ਮਹਾਰਾਜ ਜੀ ਦੇ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ ਤੇ ਉਹਨਾਂ ਦੀਆਂ ਵਡਿਆਈਆਂ ਲੈਂਦਾ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਤੇ ਆਪ ਜੀ ਨੂੰ ਵੀ ਜੇ ਕੋਈ ਵੱਧ ਤੋਂ ਵੱਧ ਕਥਾ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਕਿਸੇ ਵੀਰ ਭੈਣ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜਦੋਂ ਕਿਸੇ ਦੇ ਘਰ ਵਿੱਚੋਂ ਉਸਦੇ ਘਰ ਦੇ ਸ਼ਰਾਬ ਪੀਣੀ ਛੱਡ ਦਿੰਦੇ ਹਨ ਤਾਂ ਤੁਹਾਨੂੰ ਉਹ ਸੌ ਅਸੀਸਾਂ ਦਿੰਦਾ ਹੈ, ਜਿਸ ਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਤਰ ਜਾਂਦੇ ਹੋ। ਕਹਿੰਦੇ ਇੱਕ ਅਸੀਸ ਹੀ ਬੰਦੇ ਦੀ ਬੰਦੇ ਨੂੰ ਤਾਰ ਦਿੰਦੀ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਗੁਰੂ ਮਹਾਰਾਜ ਜੀ ਸਾਡਾ ਭਲਾ ਕਰਦੇ ਹਨ। ਸਾਧ ਸੰਗਤ ਜੀ, ਇਹ ਸੀ ਇੱਕ ਸੱਚੀ ਹੱਡ ਬੀਤੀ ਘਟਨਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ sant_baba ajit singh ji Hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਉਪਦੇਸ਼ ਇੱਕੋ ਹੀ ਹੈ, ਬਾਣੀ ਦੇ ਨਾਲ ਜੁੜਨਾ ਤੇ ਦੂਜਿਆਂ ਨੂੰ ਜੋੜਨਾ। ਸਾਧ ਸੰਗਤ ਜੀ, ਬਾਣੀ ਦੇ ਵਿੱਚ ਇੰਨੀ ਸ਼ਕਤੀ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਗੱਲ ਹੈ ਇੱਕ ਸੱਚੇ ਮਨ ਦੇ ਨਾਲ ਤੇ ਦੂਜੀ ਗੱਲ, ਦੂਜੀ ਬੇਨਤੀ ਹੈ ਭਰੋਸਾ ਰੱਖਣਾ। ਜੋ ਜਿਹੜਾ ਬੰਦਾ ਇਹ ਦੋ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦਾ ਹੈ, ਉਹ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਪਾਉਂਦਾ ਹੈ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।